ਸਰ, ਅਸੀਂ ਪੰਜਾਬ ਦੇ CM ਭਗਵੰਤ ਮਾਨ ਦੇ ਦਫ਼ਤਰ ਤੋਂ ਗੱਲ ਕਰ ਰਹੇ ਹਾਂ। ਮੈਨੂੰ ਮਾਨ ਸਾਹਿਬ ਨੇ ਤੁਹਾਡੇ ਨਾਲ ਗੱਲ ਕਰਨ ਲਈ ਕਿਹਾ।
ਕਦੋਂ ਕਿਹਾ ਜੀ?
ਹਾਂਜੀ।
ਕਦੋਂ ਕਿਹਾ ਜੀ ਉਹਨਾਂ ਨੇ?
ਫੀਡਬੈਕ ਲਈ ਕਾਲ ਹੈ।
ਵੀ ਭਗਵੰਤ ਮਾਨ ਨੇ ਤੁਹਾਨੂੰ ਐਂ ਕਿਹਾ ਵੀ ਫੀਡਬੈਕ ਲਓ ਸੁਖਦੀਪ ਸਿੰਘ ਤੋਂ?
ਹਾਂਜੀ ਹਾਂਜੀ ਸਰ।
ਅੱਛਾ ਜੀ, ਇੰਨਾ ਵਿਹਲਾ ਕਦੋਂ ਆ ਯਾਰ ਭਗਵੰਤ ਮਾਨ ਵੀ ਤੁਹਾਨੂੰ ਫੋਨ ਕਰਕੇ ਕਹੇ ਵੀ ਫਲਾਣੇ ਨੂੰ ਫੋਨ ਕਰਕੇ ਪੁੱਛੋ? ਫੀਡਬੈਕ ਲੈਣ ਕਾਹਦਾ ਲੈਣਾ ਹੈ?
ਸਰ, ਜਿੱਦਾਂ ਕਿ ਆਮ ਆਦਮੀ ਕਲੀਨਿਕ ਗਏ ਸੀ ਸੁਖਨਿੰਦਰ ਕੌਰ।
ਅੱਛਾ।
ਹਾਂਜੀ ਹਾਂਜੀ।
ਵੀ ਕੀ ਹੁਣ ਉਹਦਾ?
ਆਮ ਆਦਮੀ ਕਲੀਨਿਕ ਗਏ ਸੀ।
ਹਾਂ, ਗਏ ਸੀ।
ਸਰ?
ਗਏ ਸੀ, ਹਾਂਜੀ ਗਏ ਸੀ।
ਹਾਂਜੀ ਸਰ, ਕੀ ਹੋਇਆ ਸੀ ਇਹਨਾਂ ਨੂੰ, ਦੱਸ ਸਕਦੇ ਹੋ?
ਬਲੱਡ ਟੈਸਟ ਕਰਾਉਣ ਗਏ ਸੀ, ਇਹ ਜਿਹੜਾ ਆਪਣਾ ਬੀਪੀ ਕਹਿੰਦੇ ਨੇ।
Blood test?
BP test ਕਰਵਾਇਆ ਸੀ ਉੱਥੇ ਜੀ।
ਡਾਕਟਰ ਨੇ ਸਹੀ ਤਰੀਕੇ ਨਾਲ ਜਾਂਚ ਕੀਤੀ ਸੀ?
ਹੈਂ ਜੀ?
ਡਾਕਟਰ ਨੇ ਸਹੀ ਤਰੀਕੇ ਨਾਲ ਜਾਂਚ ਕੀਤੀ ਸੀ?
ਹਾਂਜੀ। ਹਾਂਜੀ। ਹਾਂਜੀ ਹਾਂਜੀ, ਕੀਤੀ ਸੀ ਜੀ।
ਸਾਰੀ ਦਵਾਈ ਮਿਲ ਗਈ ਸੀ ਕਲੀਨਿਕ ਚੋਂ?
ਨਾ ਜੀ, ਮਿਲੀ ਨਹੀਂ।
ਨਹੀਂ ਮਿਲੀ?
ਨਾ ਜੀ।
ਦਵਾਈਆਂ ਨਹੀਂ ਸੀ ਮਿਲੀ ਸਰ ਦਵਾਈਆਂ?
ਨਾ ਜੀ।
ਸਾਰੀ ਦਵਾਈਆਂ ਸਰ ਇੱਥੇ ਮੁਫਤ ਮਿਲਣੀਆਂ ਚਾਹੀਦੀਆਂ ਸੀ। ਮੈਂ ਤੁਹਾਡੀ ਮਾਨ ਸਾਹਿਬ ਤੱਕ ਪਹੁੰਚਾ ਦੇਵਾਂਗਾ ਇਹ ਗੱਲ ਇਹ।
ਇਹ ਹੁਣ ਮੰਨ ਕੇ ਚੱਲ ਵੀ ਜੇ 7-8 ਰੁਪਈਏ ਦੀਆਂ, 10 ਰੁਪਈਏ ਦੀਆਂ ਦਵਾਈਆਂ ਦਿਆ ਕਰੂਗਾ, ਫਿਰ ਭਗਵੰਤ ਮਾਨ ਐ ਪੁੱਛਿਆ ਕਰੂਗਾ ਵੀ ਭਾਈ ਤੁਹਾਡੇ ਘਰੇ 10 ਰੁਪਈਏ ਦੀਆਂ ਦਵਾਈਆਂ ਪਹੁੰਚ ਗਈਆਂ?
ਸਰ, ਇਹ ਫੀਡਬੈਕ ਦੀ ਕੋਲ ਆ ਤੁਸੀਂ।
ਨਹੀਂ, ਫੀਡਬੈਕ ਤਾਂ ਮੰਨੀ ਗੱਲ ਤੁਹਾਡੀ। ਆ ਜਿਹੜੀ ਗੱਲ ਤੁਸੀਂ ਨੇ ਕਿਹਾ ਵੀ ਮੈਨੂੰ ਭਗਵੰਤ ਮਾਨ ਨੇ ਕਿਹਾ ਫੋਨ ਲਾ ਕੇ ਪੁੱਛੋ, ਐ ਐਡੀ ਲੰਡੂ ਗਲਤ ਨਹੀਂ ਕਰਦਾ ਹੋਣਾ ਭਗਵੰਤ ਮਾਨ ਯਾਰ, ਵੀ 10 ਰੁਪਈਏ ਦੀਆਂ ਗੋਲੀਆਂ ਦੇ ਕੇ ਫਿਰ ਉਹ ਪੁੱਛੇ ਫੋਨ ਲਾ ਕੇ ਵੀ ਤੁਸੀਂ ਗੋਲੀਆਂ ਲੈ ਕੇ ਗਏ ਹੋ ਕਿ ਨਾ, ਵੀ ਗੋਲੀਆਂ ਕੋਈ ਹੋਰ ਹੀ ਤਾਂ ਨਹੀਂ ਲੈ ਗਿਆ।